ਮਨੁੱਖ ਸੁਪਨੇ ਵਿੱਚ ਵੀ ਬੇਰਸੀ ਨਹੀਂ ਮੰਗਦਾ, ਰਸ ਮੰਗਦਾ ਹੈ। ਮਨੁੱਖ ਨੂੰ ਸੁਪਨੇ ਵਿੱਚ ਵੀ ਦੁੱਖ ਨਹੀਂ ਚਾਹੀਦਾ, ਸੁੱਖ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਐਸਾ ਫਰਮਾਨ ਕਰਦੇ ਨੇ ਕਿ ਕਰੀਬਨ ਕਰੀਬਨ ਜਗਤ ਦੇ ਸਾਰੇ ਸੰਬੰਧ ਵੀ ਸੁੱਖ ਦੇ ਸੰਬੰਧ ਨੇ। ਜਿਵੇਂ ਅਸੀਂ ਕਹਿੰਦੇ ਹਾਂ, ਫਲਾਣੇ ਨਾਲ ਸੰਬੰਧ ਹੈ, ਫਲਾਣੇ ਨਾਲ ਸੰਬੰਧ ਹੈ, ਫਲਾਣਾ ਸਾਡਾ ਸੰਬੰਧੀ ਹੈ। ਸਤਿਗੁਰੂ ਕਹਿੰਦੇ ਨੇ, ਫਲਾਣਿਆਂ ਦੇ ਨਾਮ ਵੱਖ-ਵੱਖ ਹੋਣਗੇ, ਵਰਨਾ ਸੰਬੰਧ ਸੁੱਖ ਦਾ ਹੀ ਹੁੰਦਾ ਹੈ, ਹੋਰ ਕੁਝ ਨਹੀਂ। ਬੜਾ ਸੁੰਦਰ ਫਰਮਾਨ ਹੈ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਇ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਇ। ਸਤਿਗੁਰੂ ਕਹਿੰਦੇ ਨੇ, ਸੰਗ ਸਾਥੀ ਸੰਬੰਧੀ ਜਗਤ ਦੇ ਵਿੱਚ ਸੁੱਖ ਦੇ ਨੇ। ਬੰਦਾ ਸਮਝਦਾ ਹੈ, ਇਹ ਮੇਰਾ ਸੰਬੰਧੀ ਹੈ, ਉਹ ਮੇਰਾ ਸੰਬੰਧੀ ਹੈ, ਉਹ ਮੇਰਾ ਸੰਬੰਧੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਤੂੰ ਭੁਲੇਖੇ 'ਚ ਹੈ, ਕੋਈ ਸੰਬੰਧੀ ਨਹੀਂ, ਸੁੱਖ ਦੇ ਸੰਬੰਧ ਨੇ। ਔਰ ਇਸ ਨੂੰ ਮੈਂ ਇੰਜ ਅਰਜ਼ ਕਰਦਾ ਹੁੰਦਾ ਕਿ ਮਨੁੱਖ ਦੀ ਚਾਹਤ ਵੀ ਸੁੱਖ ਹੈ। ਮਨੁੱਖ ਪੁੱਤਰਾਂ ਦੀ ਮੰਗ ਨਹੀਂ ਕਰਦਾ, ਸੁੱਖ ਦੀ ਮੰਗ ਕਰਦਾ। ਜੇ ਪੁੱਤਰਾਂ ਤੋਂ ਸੁੱਖ ਨਾ ਮਿਲੇ ਤੇ ਪੁੱਤਰਾਂ ਨੂੰ ਤਿਆਗਦਿਆਂ ਦੇਰ ਨਹੀਂ ਲੱਗਦੀ। ਮਨੁੱਖ ਮਿੱਤਰਾਂ ਦੀ ਮੰਗ ਨਹੀਂ ਕਰਦਾ, ਸੁੱਖ ਦੀ ਮੰਗ ਕਰਦਾ ਹੈ। ਜੇ ਮਿੱਤਰਾਂ ਤੋਂ ਸੁੱਖ ਨਾ ਮਿਲੇ ਤੇ ਮਿੱਤਰ ਦੁਸ਼ਮਣ ਬਣਦਿਆਂ ਦੇਰ ਨਹੀਂ ਲੱਗਦੀ। ਮਨੁੱਖ ਦੀ ਮੰਗ ਪਤੀ ਨਹੀਂ ਹੈ, ਪਤਨੀ ਨਹੀਂ ਹੈ, ਸੁੱਖ ਹੈ। ਔਰ ਜਦ ਸੁੱਖ ਨਾ ਮਿਲੇ, ਇਸ ਰਿਸ਼ਤੇ ਦੇ ਟੁੱਟਦਿਆਂ ਵੀ ਦੇਰ ਨਹੀਂ ਲੱਗਦੀ। ਖਾਸ ਕਰਕੇ ਇਹਨਾਂ ਮੁਲਕਾਂ 'ਚ ਜੋ ਮੈਂ ਪੜ੍ਹਦਾ ਕਿ ਕਰੀਬਨ ਕਰੀਬਨ ਅੱਧੀ ਸ਼ਾਦੀਆਂ ਹੀ ਟੁੱਟ ਜਾਂਦੀਆਂ ਨੇ। ਤੇ ਦੇਖਾ ਦੇਖੀ ਗੁਰਸਿੱਖਾਂ ਦੇ ਘਰਾਂ 'ਚ ਵੀ ਦੇਖੀਦੀ ਹੈ ਕਿ ਕਲੇਸ਼ ਹੈ। ਮਨੁੱਖ ਕਿਸੇ ਦਾ ਸਾਥੀ ਨਹੀਂ, ਸੁੱਖ ਦਾ ਸਾਥੀ ਹੈ। ਪਤਨੀ ਦੀ ਮੰਗ ਨਹੀਂ ਹੈ, ਪਤੀ ਦੀ ਮੰਗ ਨਹੀਂ ਹੈ, ਸੁੱਖ ਦੀ ਮੰਗ ਹੈ। ਔਰ ਜਦ ਸੁੱਖ ਨਾ ਮਿਲਿਆ ਤੇ ਇਹ ਸੰਬੰਧ ਕਿੰਨੇ ਦੇਰ ਤੱਕ ਰਹਿਣਾ ਹੈ? ਟੁੱਟਦਿਆਂ ਦੇਰ ਨਹੀਂ ਲੱਗੇਗੀ। ਤੋ ਇਸੇ ਤਰੀਕੇ ਨਾਲ ਤੁਸੀਂ ਗਿਣਤੀ ਕਰਦੇ ਜਾਓ, ਬੰਦੇ ਦੇ ਸੰਬੰਧ ਸੁੱਖ ਦੇ ਨੇ, ਮਨੁੱਖ ਦਾ ਰਿਸ਼ਤਾ ਸੁੱਖ ਨਾਲ ਹੈ। ਇੰਜ ਕਹਿ ਲਓ, ਇੱਕ ਲਫ਼ਜ਼ ਦੇ ਵਿੱਚ ਗੱਲ ਮੁਕਾਣੀ ਹੋਵੇ, ਬਸ ਮਨੁੱਖ ਦੇ ਰਿਸ਼ਤੇਦਾਰ ਸੁੱਖ ਨੇ, ਹੋਰ ਕੋਈ ਨਹੀਂ। ਜਿੱਥੇ ਸੁੱਖ ਹੈ, ਮਨੁੱਖ ਉਸੇ ਨਾਲ ਹੀ ਰਿਸ਼ਤਾ ਜੋੜਦਾ। ਜਿੱਥੇ ਸੁੱਖ ਹੈ, ਮਨੁੱਖ ਉਸੇ ਨਾਲ ਹੀ ਸੰਬੰਧ ਜੋੜਦਾ ਹੈ। ਔਰ ਜਿੱਥੇ ਦੁੱਖ ਹੈ, ਮਨੁੱਖ ਉਸ ਤੋਂ ਭੱਜਦਾ ਹੈ, ਦੂਰ ਹਟਦਾ ਹੈ।
ਦਰਬਾਰ ਅਕਬਰੀ ਦਾ ਇੱਕ ਰਤਨ ਕਵੀ ਰਹੀਮ। ਨੌ ਬੰਦੇ ਅਕਬਰ ਨੇ ਆਪਣੀ ਦਰਬਾਰ ਦੇ ਵਿੱਚ ਰੱਖੇ ਸਨ ਤੇ ਜਿਨ੍ਹਾਂ ਨੂੰ ਅਕਬਰ ਕਹਿੰਦਾ ਸੀ, ਇਹ ਮੇਰੇ ਦਰਬਾਰ ਦੇ ਨੌ ਰਤਨ ਨੇ। ਚਮਕਦੇ ਹੋਏ ਕੀਮਤੀ ਪੱਥਰ ਹਿੰਦੁਸਤਾਨ ਦੇ ਆਲਮ ਨੌ ਹੀ ਮੰਨਦੇ ਨੇ, 10ਵਾਂ ਕੋਈ ਨਹੀਂ, ਜਿਹਦੇ 'ਚ ਹੀਰੇ ਨੇ, ਮੂੰਗੇ ਨੇ, ਪੰਨੇ ਨੇ, ਨੀਲਮ ਹੈ, ਜਵਾਹਰਾਤ ਨੇ, ਇਹ ਵੱਖ-ਵੱਖ ਨਾਮ ਨੇ। ਤੋ ਨੌ ਬੜੇ ਕੀਮਤੀ ਮਨੁੱਖ ਅਕਬਰ ਨੇ ਆਪਣੀ ਸਭਾ ਦੇ ਵਿੱਚ ਰੱਖੇ, ਜਿਹਦੇ 'ਚ ਤਾਨਸੈਨ ਸੀ, ਜਨਾਬ ਫੈਜ਼ੀ ਸੀ, ਰਾਜਾ ਮਾਨ ਸਿੰਘ ਸੀ, ਮੁੱਲਾ ਦੋ ਪਿਆਜ਼ਾ ਸੀ। ਉਹਨਾਂ ਦੇ ਚੋਂ ਕਵੀ ਰਹੀਮ ਦਾ ਵੀ ਆਪਣਾ ਇੱਕ ਖਾਸ ਦਰਜਾ ਸੀ। ਅਕਬਰ ਦੇ ਸਮੇਂ ਜਿੱਥੇ ਇਹ ਦਰਬਾਰ ਦੇ ਨੌ ਰਤਨਾਂ ਦੇ ਚੋਂ ਪ੍ਰਸਿੱਧ ਰਤਨ ਸੀ, ਉੱਥੇ ਇਸ ਨੂੰ ਇੱਕ ਉਪਾਧੀ ਮਿਲੀ ਹੋਈ ਸੀ, ਖਾਨੇ ਖਾਨਾ, ਰਹੀਮ ਖਾਨੇ ਖਾਨਾ, ਹੋਮ ਮਿਨਿਸਟਰ ਸੀ, ਘਰੇਲੂ ਮਾਮਲਿਆਂ ਦਾ ਵਜ਼ੀਰ ਸੀ। ਇਤਨਾ ਵੱਡਾ ਇਸ ਦੇ ਕੋਲ ਅਹੁਦਾ ਵੀ ਸੀ। ਬਾਅਦ ਦੇ ਵਿੱਚ ਰਹੀਮ ਦੀ ਜਹਾਂਗੀਰ ਨਾਲ ਬਣੀ ਨਹੀਂ ਤੇ ਉਸਨੇ ਇਸ ਦਾ ਘਰ ਘਾਟ ਤਬਾਹ ਕਰਕੇ, ਇਸ ਦਾ ਰੁਤਬਾ ਖਤਮ ਕਰਕੇ ਕੱਢ ਦਿੱਤਾ ਸੀ। ਲੰਬੀ ਚੌੜੀ ਗਾਥਾ ਹੈ। ਰਹੀਮ ਕਹਿੰਦਾ ਹੈ ਕਿ ਮੈਂ ਕਾਫੀ ਸਮੇਂ ਤੱਕ ਜ਼ਿੰਦਗੀ 'ਚ ਭੁਲੇਖੇ 'ਚ ਹੀ ਰਿਹਾ, ਸਮਝਦਾ ਰਿਹਾ ਉਹ ਮੇਰਾ ਰਿਸ਼ਤੇਦਾਰ, ਉਹ ਮੇਰਾ ਰਿਸ਼ਤੇਦਾਰ, ਉਹ ਮੇਰਾ ਸੰਬੰਧੀ, ਉਹ ਮੇਰਾ ਸੰਬੰਧੀ। ਕਹਿੰਦਾ ਅੱਜ ਪਤਾ ਚੱਲਿਆ ਕੋਈ ਮੇਰਾ ਸੰਬੰਧੀ ਨਹੀਂ। ਜਹਾਂਗੀਰ ਨੇ ਜਦ ਧੱਕੇ ਮਾਰ ਕੇ ਆਪਣੀ ਮਹਿਫਿਲ ਚੋਂ ਕੱਢਿਆ, ਜੇਲ੍ਹ ਦੇ ਵਿੱਚ ਪਾ ਦਿੱਤਾ ਸੀ। ਸੂਫੀ ਫਕੀਰਾਂ ਦੀ ਮੁਦਾਖਲਤ ਨਾਲ ਸਜ਼ਾਏ ਮੌਤ ਤੇ ਮਾਫ ਹੋ ਗਈ, ਲੇਕਿਨ ਸਭ ਕੁਝ ਤਬਾਹ ਕਰ ਦਿੱਤਾ ਸੀ ਜਹਾਂਗੀਰ ਨੇ। ਤੋ ਰਹੀਮ ਕਹਿੰਦਾ ਹੈ, ਰਹੀਮਨ ਵਿਪਤਾ ਹੂੰ ਭਲੀ, ਜੋ ਥੋਰੇ ਦਿਨ ਹੋਏ, ਹਿਤ ਅਨਹਿਤ ਸਭ ਜਗਤ ਮੇਂ ਜਾਨ ਪਰਤ ਸਭ ਕੋਇ। ਕਹਿੰਦਾ ਵਿਪਤਾ ਚੰਗੀ ਹੈ, ਦੁੱਖ ਚੰਗਾ ਹੈ, ਬਸ਼ਰਤੇ 5-10 ਦਿਨਾਂ ਵਾਸਤੇ ਆਵੇ, ਥੋੜੇ ਦਿਨਾਂ ਵਾਸਤੇ। ਇੰਜ ਨਹੀਂ ਕਿ ਦੁੱਖ ਆਵੇ ਤੇ ਸਿੰਘਾਸਣ ਮੱਲ ਕੇ ਹੀ ਬੈਠ ਜਾਏ। ਕਹਿੰਦਾ ਦੁੱਖ ਚੰਗਾ ਹੈ, ਬਸ਼ਰਤੇ ਥੋੜੇ ਦਿਨਾਂ ਵਾਸਤੇ ਆਵੇ, ਤਾਂ ਹਿਤ ਅਨਹਿਤ ਸਭ ਜਗਤ ਮੇਂ ਜਾਨ ਪਰਤ ਸਭ ਕੋਇ। ਰਹੀਮ ਕਹਿੰਦੇ ਨੇ ਫਿਰ ਪਤਾ ਚੱਲ ਜਾਂਦਾ ਹੈ ਆਪਣਾ ਕੌਣ ਹੈ, ਪਰਾਇਆ ਕੌਣ ਹੈ। ਸੰਬੰਧਾਂ ਦਾ ਪਤਾ ਚੱਲ ਜਾਂਦਾ, ਉਂਝ ਪਤਾ ਹੀ ਨਹੀਂ ਚੱਲਦਾ। ਉਂਝ ਬੰਦਾ ਕਹੀ ਜਾਂਦਾ ਹੈ, ਉਹ ਮੇਰਾ ਸੰਬੰਧੀ, ਉਹ ਮੇਰਾ ਸੰਬੰਧੀ, ਉਹ ਮੇਰਾ ਮਿੱਤਰ, ਉਹ ਮੇਰਾ ਯਾਰ, ਉਹ ਮੇਰਾ ਆਪਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਹਨਾਂ ਵਿਅਰਥ ਦੇ ਝਮੇਲਿਆਂ 'ਚ ਨਾ ਪੈ, ਕੋਈ ਕਿਸੇ ਦਾ ਸੰਗੀ ਨਹੀਂ, ਸਭ ਸੁੱਖ ਦੇ ਸਾਥੀ। ਸੁਖ ਮੇਂ ਬਹੁ ਸੰਗੀ ਭਏ, ਦੁੱਖ ਮੇਂ ਸੰਗ ਨ ਕੋਈ। ਦੁੱਖ ਦਾ ਸਾਥੀ ਕੌਣ ਬਣੇ?
ਦੁੱਖ ਤੇ ਬੰਦਾ ਸੁਪਨੇ ਦੇ ਵਿੱਚ ਵੀ ਨਹੀਂ ਮੰਗਦਾ, ਜਾਗਰਤ ਅਵਸਥਾ ਦੇ ਵਿੱਚ ਕਿਸ ਤਰ੍ਹਾਂ ਮਨੁੱਖ ਸੰਬੰਧ ਜੋੜੇ? ਤੋ ਮਨੁੱਖ ਦੀ ਮੂਲ ਮੰਗ ਜਿਹੜੀ ਹੈ, ਬੁਨਿਆਦੀ ਮੰਗ ਜਿਹੜੀ ਹੈ, ਉਹ ਸੁੱਖ ਹੈ। ਕਦਮ ਕਦਮ ਦੇ ਉੱਤੇ ਹਰ ਪਲ ਦੇ ਵਿੱਚ ਮਨੁੱਖ ਮੰਗ ਕਰਦਾ ਹੈ ਸੁੱਖ ਦੀ। ਤੋ ਕਹਿੰਦੇ ਨਿਰੇ ਮੰਗਣ ਨਾਲ ਤੇ ਗੱਲ ਬਣਦੀ ਨਹੀਂ। ਮੰਗ ਦੀ ਪੂਰਤੀ ਵਾਸਤੇ ਸਾਧਨਾਂ ਦੀ ਦੁਨੀਆ ਦੇ ਚੋਂ ਲੰਘਣਾ ਪੈਂਦਾ ਹੈ। ਤੋ ਮਨੁੱਖ ਦੀ ਚਾਹਤ, ਮਨੁੱਖ ਦੀ ਮੰਗ, ਮਨੁੱਖ ਦੀ ਲੋੜ ਸੁੱਖ ਹੈ। ਮਨੁੱਖ ਮੰਗਦਾ ਹੈ ਸੁੱਖ ਨੂੰ। ਔਰ ਆਪ ਦੀ ਗਿਆਤ ਵਾਸਤੇ ਅਰਜ਼ ਕਰਾਂ, ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੋ ਸੁੱਖ ਹੈ ਉਹ ਪ੍ਰਮਾਤਮਾ ਹੈ, ਜੋ ਪ੍ਰਮਾਤਮਾ ਹੈ ਉਹ ਸੁੱਖ ਹੈ। ਜੋ ਸੰਸਾਰ ਹੈ ਉਹ ਦੁੱਖ ਹੈ, ਜੋ ਦੁੱਖ ਹੈ ਉਹ ਸੰਸਾਰ ਹੈ। ਦੋ ਲਫ਼ਜ਼ਾਂ ਦੇ ਵਿੱਚ ਵਿਆਖਿਆ ਕਰਨੀ ਹੋਵੇ, ਜੋ ਦੁੱਖ ਦੇ ਵਿੱਚ ਬੈਠਾ ਹੈ, ਸੰਸਾਰ ਦੇ ਵਿੱਚ ਬੈਠਾ ਹੈ, ਜੋ ਸੁੱਖ ਦੇ ਵਿੱਚ ਬੈਠਾ ਹੈ, ਨਿਰੰਕਾਰ ਦੇ ਵਿੱਚ ਬੈਠਾ ਹੈ। ਇੰਜ ਦੋ ਲਫ਼ਜ਼ਾਂ ਦੇ ਵਿੱਚ ਵਿਆਖਿਆ ਕਰਨੀ ਹੋਵੇ। ਇੱਥੇ ਵੀ ਕੋਈ ਬੰਦਾ ਚਿੰਤਾ 'ਚ ਬੈਠਾ ਹੈ, ਪੀੜਾ 'ਚ ਬੈਠਾ ਹੈ, ਹੌਕਿਆਂ 'ਚ ਬੈਠਾ ਹੈ, ਦੁੱਖ ਦੇ 'ਚ ਬੈਠਾ ਹੈ, ਸੰਸਾਰ ਦੇ 'ਚ ਬੈਠਾ ਹੈ, ਕੋਈ ਗੁਰਦੁਆਰੇ ਨਹੀਂ ਬੈਠਾ, ਸੰਸਾਰ ਦੇ 'ਚ ਬੈਠਾ ਹੈ। ਕੋਈ ਰਸ ਦੇ 'ਚ ਬੈਠਾ ਹੈ, ਆਨੰਦ ਦੇ 'ਚ ਬੈਠਾ ਹੈ, ਖੇੜੇ 'ਚ ਬੈਠਾ ਹੈ, ਮਸਤੀ 'ਚ ਬੈਠਾ ਹੈ, ਉਹ ਰੱਬ ਦੇ 'ਚ ਬੈਠਾ ਹੈ, ਗੁਰੂ ਦੇ 'ਚ ਬੈਠਾ ਹੈ, ਈਸ਼ਵਰ ਦੇ 'ਚ ਬੈਠਾ ਹੈ। ਇਹ ਦੋ ਲਫ਼ਜ਼ੀ ਵਿਆਖਿਆ ਮੈਂ ਕਰ ਰਿਹਾ। ਦੁੱਖ ਜਿੱਥੇ ਵੀ ਮਹਿਸੂਸ ਹੋਵੇ, ਸੰਸਾਰ ਹੈ। ਆਨੰਦ ਜਿੱਥੇ ਵੀ ਮਹਿਸੂਸ ਹੋਵੇ, ਨਿਰੰਕਾਰ ਹੈ। ਮਨੁੱਖ ਦੀ ਮੰਗ ਆਨੰਦ ਹੈ, ਮਨੁੱਖ ਦੀ ਚਾਹਤ ਆਨੰਦ ਹੈ, ਮਨੁੱਖ ਦੀ ਲੋੜ ਆਨੰਦ ਹੈ। ਬੇਰਸੀ ਬੰਦੇ ਦੀ ਮੰਗ ਨਹੀਂ ਹੈ। ਬੇਰਸੀ ਤੇ ਬੰਦਾ ਸੁਪਨੇ 'ਚ ਵੀ ਨਹੀਂ ਚਾਹੁੰਦਾ, ਰਸ ਚਾਹੁੰਦਾ, ਸੁੱਖ ਚਾਹੁੰਦਾ, ਆਨੰਦ ਚਾਹੁੰਦਾ। ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋ ਪ੍ਰਮਾਤਮਾ ਹੈ ਉਹੀ ਆਨੰਦ ਹੈ, ਹੋਰ ਕੁਛ ਆਨੰਦ ਨਹੀਂ। ਔਰ ਗਜ਼ਬ ਦੀ ਗੱਲ ਹੈ, ਗੁਰੂ ਘਰ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਬਾਣੀ ਹੈ, ਜਿਸ ਬਾਣੀ ਦਾ ਨਾਂ ਹੀ ਆਨੰਦ। ਔਰ ਭਾਵੇਂ ਹੋਰ ਕੋਈ ਬਾਣੀ ਪੜ੍ਹੀ ਜਾਏ, ਨਾ ਪੜ੍ਹੀ ਜਾਏ, ਆਨੰਦ ਸਾਹਿਬ ਤੇ ਦੀਵਾਨ ਦੀ ਸਮਾਪਤੀ ਤੇ ਜ਼ਰੂਰ ਪੜ੍ਹਿਆ ਜਾਂਦਾ ਹੈ, ਸਭ ਥਾਂ ਤੇ ਪੜ੍ਹਿਆ ਜਾਂਦਾ ਹੈ। ਮੰਜ਼ਿਲ ਅਖੀਰ ਦੇ ਚ ਆਉਂਦੀ ਹੈ, ਮੋਹਰ ਤੇ ਆਨੰਦ ਦੀ ਲਾਣੀ ਪੈਂਦੀ ਹੈ। ਔਰ ਇਹ ਰਸਮ ਕੋਈ ਐਵੇਂ ਨਹੀਂ ਚੱਲ ਪਈ, ਇਹਦੀ ਮੈਂ ਥੋੜ੍ਹੀ ਜਿਹੀ ਵਜ਼ਾਹਤ ਕਰਨੀ ਹੈ, ਤਾਂ ਕਿ ਆਨੰਦ ਐਵੇਂ ਨਾ ਪੜ੍ਹ ਛੱਡਿਆ ਕਰੋ। ਆਨੰਦ ਤੇ ਮੋਹਰ ਲੱਗਦੀ ਹੈ, ਆਨੰਦ ਤੇ ਸਾਡੀ ਮੰਜ਼ਿਲ ਹੈ, ਆਨੰਦ ਤੇ ਸਾਡੀ ਮੰਗ ਹੈ, ਆਨੰਦ ਤੇ ਸਾਡੀ ਚਾਹਤ ਹੈ, ਆਨੰਦ ਹੀ ਜੀਵਨ ਹੈ। ਤਾਂ ਹੁਣ ਮੈਂ ਫਿਰ ਅਰਜ਼ ਕਰਾਂ, ਸੰਸਾਰੀ ਬੰਦੇ ਤੇ ਧਾਰਮਿਕ ਬੰਦੇ ਦੀ ਕੀ ਪਹਿਚਾਣ ਹੈ?
ਇਤਨੀ ਪਹਿਚਾਣ ਹੈ ਦੋ ਲਫ਼ਜ਼ਾਂ ਦੇ ਵਿੱਚ, ਇਸ ਨੂੰ ਕੋਈ ਗਲਤ ਸਾਬਤ ਨਹੀਂ ਕਰ ਸਕੇਗਾ। ਮੈਂ ਇਸ ਵਾਸਤੇ ਕਹਿਣਾ ਕਿ ਗੁਰੂ ਅਮਰਦਾਸ ਜੀ ਦੇ ਬੋਲ ਨੇ, ਤੁਹਾਡੇ ਸਾਹਮਣੇ ਰੱਖਦਾ ਪਿਆ। ਜੋ ਦੁੱਖ ਦੇ ਵਿੱਚ ਜੀ ਰਿਹਾ ਹੈ, ਸੰਸਾਰ ਦੇ ਵਿੱਚ ਜੀ ਰਿਹਾ ਹੈ, ਬਹੁਤ ਭਜਨ ਕਰਦਾ ਪਿਆ ਹੈ, ਮਾਲਾ ਫੇਰ ਰਿਹਾ ਹੈ, ਬਾਣੀ ਪੜ੍ਹ ਰਿਹਾ ਹੈ, ਗੁਰਦੁਆਰੇ ਆ ਰਿਹਾ ਹੈ, ਹੈ ਦੁੱਖ ਦੇ ਵਿੱਚ, ਸੰਸਾਰ ਦੇ ਵਿੱਚ। ਔਰ ਇੰਨੀ ਮੈਂ ਅਰਜ਼ ਕਰ ਦਿਆਂ, ਦੁੱਖ ਤੇ ਸੁੱਖ ਇੱਕ ਮਨ ਦੀ ਅਵਸਥਾ ਹੈ। ਕੋਈ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਰਹਿੰਦਾ ਹੈ, ਕੋਈ ਤੱਤੀ ਤਵੀ ਤੇ ਬੈਠ ਕੇ ਵੀ ਮੁਸਕਰਾਂਦਾ ਹੈ। ਇਹ ਤੇ ਮਨ ਦੀ ਹਾਲਤ ਹੈ, ਇਹਨੂੰ ਕਿਧਰੇ ਹੋਰ ਕੁਛ ਨਾ ਸਮਝ ਲੈਣਾ। ਕੋਈ ਮਖਮਲੀ ਗਦੇਲਿਆਂ ਤੇ ਵੀ ਇੰਜ ਤੜਪਦਾ ਹੈ, ਜੈਸੇ ਕਿ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, "कबाब-ए-सीख हैं हम, करवटें हर सू बदलते हैं, जो जल जाता है ये पहलू तो वो पहलू बदलते हैं।" ਇਹ ਹਾਲਤ ਹੈ। ਤੇ ਕਿਸੇ ਦਾ ਤਨ ਆਰੇ ਨਾਲ ਚੀਰਿਆ ਜਾ ਰਿਹਾ ਹੈ, ਤਾਂ ਵੀ ਮਸਤੀ ਦੇ ਗੀਤ ਨੇ, ਤਾਂ ਵੀ ਖੇੜਾ ਹੈ, ਤਾਂ ਵੀ ਪ੍ਰਸੰਨਤਾ ਹੈ। ਮੈਂ ਇਤਨੀ ਅਰਜ਼ ਕਰਾਂ, ਦੁੱਖ ਤੇ ਸੁੱਖ ਮਨ ਦੀ ਹਾਲਤ ਹੈ, ਮਨ ਦੀ ਅਵਸਥਾ ਹੈ। ਦੁੱਖ ਨੂੰ ਮਨ ਮਹਿਸੂਸ ਕਰੇ, ਦੁੱਖ ਨੂੰ ਮਨ ਜਨਮ ਦੇਵੇ, ਬੜੀ ਸੌਖੀ ਗੱਲ ਹੈ। ਸੁੱਖ ਮਨ ਚੋਂ ਪੈਦਾ ਹੋ ਸਕੇ, ਜ਼ਰਾ ਔਖੀ ਗੱਲ ਹੈ, ਬਹੁਤ ਔਖੀ ਗੱਲ ਹੈ। ਅਨਰਥ ਦੀ ਤਾਮੀਰ ਕਰਨੀ ਹੋਵੇ, ਸੌਖਾ ਕੰਮ ਹੈ। ਇੱਥੇ ਹਾਰਮੋਨੀਅਮ ਪਿਆ ਹੋਵੇ, ਇੱਕ ਬੱਚਾ ਵੀ ਵਜਾ ਸਕਦਾ ਹੈ, ਬੇਸੁਰਾ ਵਜਾਏਗਾ। ਬੇਸੁਰੇ ਸਾਰੇ ਹੀ ਵਜਾ ਸਕਦੇ ਨੇ। ਆਪਾਂ ਸਾਰੇ ਹੀ ਸੰਗੀਤਕਾਰ ਹਾਂ। ਅਗਰ ਬੇਸੁਰਾ ਵਾਜਾ ਵਜਾਣਾ ਹੋਵੇ, ਬੇਸੁਰਾ ਤਬਲਾ ਵਜਾਣਾ ਹੋਵੇ, ਇੱਥੇ ਇੱਕ ਵੀ ਐਸਾ ਨਹੀਂ ਜਿਹੜਾ ਨਾ ਵਜਾ ਸਕੇ। ਇੰਜ ਹੱਥ ਮਾਰੀ ਜਾਓ, ਤਬਲਾ ਖੜ ਖੜ ਕਰੀ ਜਾ। ਤੇ ਇੰਜ ਹਾਰਮੋਨੀਅਮ ਦਾ ਪੱਖਾ ਹਿਲਾਈ ਜਾਓ, ਸੁਰਾਂ ਦੇ ਉੱਤੇ ਉਂਗਲਾਂ ਫੇਰੀ ਜਾਓ, ਵੱਜੀ ਜਾਂਦਾ ਵਾਜਾ, ਸਾਰੇ ਵਜਾ ਸਕਦੇ ਨੇ। ਇੱਕ ਵੀ ਐਸਾ ਨਹੀਂ ਜਿਹੜਾ ਨਾ ਵਜਾ ਸਕੇ। ਪਰ ਕਿਸੇ ਨੂੰ ਆਖੀਏ, ਤਬਲੇ ਦੇ ਚੋਂ ਦਾਦਰੇ ਦੇ ਬੋਲ ਕੱਢ, ਤਬਲੇ ਦੇ ਚੋਂ ਤੂੰ ਤਿੰਨ ਤਾਲ ਦੇ ਬੋਲ ਕੱਢ, ਤਾਂ ਫਿਰ ਮੁਸ਼ਕਿਲ ਹੈ। ਤੇ ਉਹਨੂੰ ਕਹੀਏ, ਇਸ ਹਾਰਮੋਨੀਅਮ, ਇਹਦੇ ਚੋਂ ਕਿਸੇ ਰਾਗ ਦੀ ਧੁਨ ਕੱਢ, ਤੂੰ ਮਾਲਕੌਂਸ ਨੂੰ ਜਨਮ ਦੇ, ਤੂੰ ਰਾਮਕਲੀ ਨੂੰ ਜਨਮ ਦੇ, ਤੂੰ ਕੋਈ ਸੋਰਠ ਦੀ ਧੁਨ ਅਲਾਪ। ਮੇਰੇ ਖਿਆਲ ਇੱਥੇ ਗਿਣੇ ਮਿਣੇ ਬੰਦੇ ਹੋਣਗੇ, ਇੱਕ ਅੱਧ ਦੋ। ਤੇ ਜੇ ਬੇਸੁਰਾ ਵਾਜਾ ਵਜਾਣਾ, ਸਾਰੇ ਵਜਾ ਸਕਦੇ ਆ, ਮੇਰੇ ਸਮੇਤ ਸਾਰੇ ਵਜਾ ਸਕਦੇ, ਮੈਂ ਵੀ ਵਜਾ ਸਕਦਾ। ਬੇਸੁਰਾ ਤਬਲਾ ਵਜਾਣਾ ਹੋਵੇ, ਮੈਂ ਵੀ ਵਜਾ ਸਕਦਾ, ਸਾਰੇ ਵਜਾ ਸਕਦੇ। ਬੇਸੁਰੀ ਸਿਤਾਰ ਵਜਾਣੀ ਹੋਵੇ, ਸਾਰੇ ਵਜਾ ਸਕਦੇ ਨੇ, ਪਰ ਸੁਰ ਦੇ ਵਿੱਚ ਸਿਤਾਰ ਵਜਾਣੀ ਹੋਵੇ, ਕੋਈ ਕੋਈ ਵਜਾਏਗਾ। ਬੇਸੁਰੀ ਜ਼ਿੰਦਗੀ ਬਤੀਤ ਕਰਨੀ ਹੋਵੇ, ਸਾਰੇ ਬਤੀਤ ਕਰ ਲੈਂਦੇ ਨੇ, ਸੁਰ ਦੇ ਵਿੱਚ ਜੀਵਨ ਕਿਸੇ ਕਿਸੇ ਦਾ ਹੁੰਦਾ। ਇੰਨੀ ਮੈਂ ਅਰਜ਼ ਕਰਦੇ, ਕਿਸੇ ਕਿਸੇ, ਕਿਸੇ ਵਿਰਲੇ ਦਾ। ਅਨਰਥ ਨੂੰ ਬਣਾਉਣ ਲੱਗਿਆਂ, ਅਨਰਥ ਨੂੰ ਤਾਮੀਰ ਕਰਨ ਲੱਗਿਆਂ ਕੋਈ ਬਹੁਤ ਦੇਰ ਨਹੀਂ ਲੱਗਦੀ, ਬੰਦਾ ਛੇਤੀ ਕਰ ਲੈਂਦਾ।
ਪਰ ਕੋਈ ਸਕਾਰਤ ਹੈ, ਮਹਾਨ ਹੈ, ਉਹਦੀ ਤਾਮੀਰ ਲਈ, ਉਹਦੀ ਉਸਾਰੀ ਲਈ ਕੁਝ ਵਕਤ ਲੱਗੇਗਾ। ਤੋ ਦੁੱਖ ਦੇ ਵਿੱਚ ਤੇ ਜੀਵਣਾ ਬੜਾ ਆਸਾਨ ਹੈ। ਤੇ ਹੁਣ ਤੇ ਮਨੋਵਿਗਿਆਨੀ ਵੀ ਕਹਿੰਦੇ ਨੇ ਕਿ ਬੰਦਾ ਆਪਣੇ ਦੁੱਖ ਬੜੇ ਵਧਾ ਚੜ੍ਹਾ ਕੇ ਬਿਆਨ ਕਰਦਾ ਹੈ। ਹੋਵੇ ਜ਼ੁਕਾਮ ਤੇ ਖਿਮਾ ਕਰਨੀ, ਇਹ ਕੈਂਸਰ ਤੋਂ ਥੱਲੇ ਫਿਰ ਗੱਲ ਨਹੀਂ ਕਰਦਾ। ਦਮਾ ਹੈ ਮੈਨੂੰ ਤੇ ਇਹ ਹੈ, ਸੌ ਸਿਆਪੇ ਦੀ ਗੱਲ ਕਰੀ ਜਾਏਗਾ। ਮੈਂ ਕਰੀਬਨ ਕਰੀਬਨ ਸੈਂਕੜੇ ਬੰਦਿਆਂ ਨਾਲ ਗੱਲ ਕਰਕੇ ਵੇਖੀ ਹੈ, ਮਾੜੇ ਮੋਟੇ ਰੋਗ ਦੀ ਗੱਲ ਕਰੋ ਸਹੀ, ਉਹ ਪੂਰਾ ਰੋਗਾਂ ਦਾ ਕਹਾਣੀ ਅੱਗੋਂ ਰੱਖ ਛੱਡਦਾ ਹੈ। ਰੋਗ ਗੱਲ ਕਰੀ ਜਾਏਗਾ, ਇੰਜ ਰੋਗੀ ਆਂ, ਜੋੜ ਵੀ ਦੁਖਦੇ ਨੇ, ਗੋਡੇ ਵੀ ਦੁਖਦੇ ਨੇ, ਮੱਥੇ 'ਚ ਵੀ ਪੀੜ ਰਹਿੰਦੀ ਹੈ, ਇਹ ਵੀ ਰਹਿੰਦਾ ਹੈ, ਇਹ ਵੀ ਰਹਿੰਦਾ ਹੈ। ਕੋਈ ਚੱਜ ਦੀ ਵੀ ਗੱਲ ਕਰ, ਸਭ ਕੁਝ ਇਹੀ ਹੈ, ਹੋਰ ਕੁਝ ਨਹੀਂ। ਉਹਦੇ ਕੋਲ ਗੱਲ ਕਰਨ ਵਾਸਤੇ ਹੈ ਹੀ ਹੈ। ਤੇ ਕਈਆਂ ਨੂੰ ਮਾਮੂਲੀ ਜਿਹਾ ਹੁਣ ਜ਼ੁਕਾਮ ਲੱਗਿਆ ਹੋਵੇ ਤੇ ਇੱਕ ਬੰਦੇ ਨੇ ਬਹੁਤ ਲੰਬੇ ਚੌੜਾ ਰੋਗਾਂ ਦੀ ਗੱਲ ਕੀਤੀ ਹੈ, ਤਾਂ ਉਹ ਆਪਣੀ ਤੋਹੀਨ ਸਮਝਦਾ, ਹੁਣ ਨਿਰੀ ਜ਼ੁਕਾਮ ਦੀ ਗੱਲ ਆਖਾਂ, ਇਹ ਤੇ ਕੁਝ ਵੀ ਨਹੀਂ। ਤਾਂ 5-10 ਵੱਡੇ ਰੋਗ ਉਹ ਵੀ ਜ਼ਿਕਰ ਕਰ ਛੱਡਦਾ। ਕੋਈ ਇੱਕ ਅੱਧ ਬੰਦਾ ਛੋਟੇ ਜਿਹੇ ਐਕਸੀਡੈਂਟ ਹਾਦਸੇ ਦੀ ਗੱਲ ਕਰੇ ਤੇ ਦੂਜਾ ਵੀ ਲਾਜ਼ਮੀ ਕਰਦਾ, ਮੇਰਾ ਵੀ ਹੋਇਆ ਹੈ। ਕੋਈ ਆਪਣੇ ਘਰ ਦੀ ਥੋੜ੍ਹੀ ਬਹੁਤ ਵਿਪਤਾ ਦੀ ਗੱਲ ਕਰੇ, ਦੂਜਾ ਵੀ ਛੇੜ ਬੈਠਦਾ ਹੈ। ਹੁਣ ਤੇ ਮਨੋਵਿਗਿਆਨੀ ਵੀ ਇਸ ਗੱਲ ਨਾਲ ਰਾਜ਼ੀ ਹੋਏ ਨੇ ਕਿ ਦੁੱਖ ਦੀ ਗੱਲ ਬੰਦਾ ਬੜੇ ਸਵਾਦ ਨਾਲ ਕਰਦਾ, ਵਧਾ ਕੇ ਕਰਦਾ ਹੈ, ਚੜ੍ਹਾ ਕੇ ਕਰਦਾ ਹੈ। ਜਨਮ ਦਰ ਜਨਮ ਦੁੱਖ ਦੇ ਵਿੱਚ ਜੀਵਨ ਦੀ ਐਸੀ ਆਦਤ ਬਣ ਗਈ ਹੈ ਤੇ ਜੇ ਹੁਣ ਕੋਈ ਬੰਦਾ ਆਨੰਦ ਦੀ, ਸੁੱਖ ਦੀ ਗੱਲ ਵੀ ਕਰੇ, ਅਗਲਾ ਯਕੀਨ ਵੀ ਨਹੀਂ ਕਰਦਾ, ਕਿਸ ਤਰ੍ਹਾਂ ਮੰਨ ਲਈਏ ਸੁੱਖ ਦੇ ਚ ਹੋਵੇਗਾ। ਇਸ ਵਾਸਤੇ ਕੋਈ ਸੁੱਖ ਦੀ ਗੱਲ ਵੀ ਨਹੀਂ ਕਰਦਾ, ਜੇ ਕਿਧਰੇ ਹੋਵੇ ਵੀ ਸਹੀ, ਅਵਲ ਤੇ ਹੈ ਹੀ ਕੋਈ ਨਹੀਂ। ਆਨੰਦ ਦੀ ਕੋਈ ਗੱਲ ਨਹੀਂ, ਦੁੱਖ ਦੀ ਗੱਲ ਹੈ, ਸਭ ਦੁੱਖ ਦੀ। ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਦੁੱਖ ਕੀ ਪੰਡਾਂ ਖੁੱਲੀਆਂ, ਸੁਖ ਨਾ ਨਿਕਸਿਓ ਕੋਇ। ਹਰ ਬੰਦਾ ਇੱਕ ਦੁੱਖ ਦੀ ਗੰਢ ਹੈ, ਪੋਟਲੀ ਹੈ। ਤੇ ਬੰਦੇ ਕੋਲ ਬੈਠੋ ਤੇ ਜਿਉਂ ਪੋਟਲੀ ਖੋਲ੍ਹਦਾ ਹੈ, ਦੁੱਖ ਹੀ ਦੁੱਖ ਨਿਕਲੀ ਜਾਂਦੇ ਨੇ, ਦੁੱਖ ਹੀ ਦੁੱਖ। ਸੁੱਖ ਦੀ ਤੇ ਕੋਈ ਗੱਲ ਹੀ ਨਹੀਂ, ਸੁੱਖ ਤੇ ਹੈ ਹੀ ਨਹੀਂ। ਹਾਲਾਂਕਿ ਬੰਦੇ ਕੋਲ ਨਿਰਾ ਸੁੱਖ ਨਹੀਂ, ਸੁੱਖ ਦਾ ਸਾਗਰ ਹੈ। ਨਿਰਾ ਸੁੱਖ ਨਹੀਂ, ਸੁੱਖ ਦਾ ਪਹਾੜ ਹੈ, ਬਹੁਤ ਵੱਡਾ ਹੈ। ਉਸ ਪਾਸੇ ਬੰਦੇ ਦੀ ਕਦੀ ਸੁਰਤ ਨਹੀਂ ਗਈ। ਕਵੀ ਭਿੱਖਾ ਜੀ ਹੋਏ ਨੇ, ਉਹ ਕਹਿੰਦੇ ਨੇ, ਬਿਖਿਆ ਭੁੱਖਾ ਕੋ ਨਹੀਂ, ਸਭ ਕੀ ਗਾਂਠੜੀ ਲਾਲ, ਪਰ ਗਾਂਠ ਖੋਲ ਦੇਖੇ ਨਹੀਂ, ਯਾ ਬਿਧ ਭਏ ਕੰਗਾਲ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਕਤ ਇੱਕ ਕਵੀ ਭਿੱਖਾ ਹੋਇਆ।
ਕਹਿੰਦੇ ਨੇ ਹੀਰਾ ਰਤਨ ਹਰ ਇੱਕ ਦੀ ਮਨ ਦੀ ਪੋਟਲੀ ਦੇ ਵਿੱਚ ਹੈ, ਕਦੀ ਖੋਲ੍ਹ ਕੇ ਵੇਖਿਆ ਹੀ ਨਹੀਂ। ਦੁੱਖ ਹੀ ਦੁੱਖ, ਦੁੱਖ ਹੀ ਦੁੱਖ। ਤੋ ਜੋ ਦੁੱਖ ਦੇ ਵਿੱਚ ਜੀ ਰਿਹਾ ਹੈ, ਉਹ ਸੰਸਾਰ ਦੇ ਵਿੱਚ ਜੀ ਰਿਹਾ ਹੈ। ਇਸ ਵਾਸਤੇ ਸਤਿਗੁਰ ਕਹਿੰਦੇ ਨੇ, ਜੋ ਸੰਸਾਰ ਹੈ, ਉਹ ਦੁੱਖ ਹੈ, ਜੋ ਦੁੱਖ ਹੈ, ਉਹ ਸੰਸਾਰ ਹੈ। ਨਾਨਕ ਦੁਖੀਆ ਸਭ ਸੰਸਾਰ। ਜੋ ਸੰਸਾਰ ਦੇ ਵਿੱਚ ਹੈ, ਉਹ ਦੁੱਖ ਦੇ ਵਿੱਚ ਹੈ। ਜੋ ਦੁੱਖ ਦੇ ਵਿੱਚ ਹੈ, ਉਹ ਸੰਸਾਰ ਦੇ ਵਿੱਚ ਹੈ। ਪਰ ਜੋ ਆਨੰਦ ਦੇ ਵਿੱਚ ਹੈ, ਉਹ ਕਰਤਾਰ ਦੇ ਵਿੱਚ ਹੈ। ਜੋ ਸੁੱਖ ਦੇ ਵਿੱਚ ਹੈ, ਉਹ ਨਿਰੰਕਾਰ ਦੇ ਵਿੱਚ ਹੈ। ਇੰਨੀ ਮੈਂ ਵਿਆਖਿਆ ਕਰ ਦਿਆਂ ਮੂਲ ਰੂਪ ਦੀ ਇਹ ਵਿਆਖਿਆ, ਸੁੱਖ ਤੇ ਦੁੱਖ, ਦੁੱਖ ਸੰਸਾਰ, ਸੁੱਖ ਨਿਰੰਕਾਰ। ਹੁਣ ਕੋਈ ਬੰਦਾ ਜਿਤਨਾ ਗਹਿਰਾ ਸੰਸਾਰ ਦੇ ਵਿੱਚ ਚਲਾ ਜਾਏ, ਉਤਨਾ ਹੀ ਦੁਖੀ ਹੋ ਜਾਏ, ਤੇ ਜਿਹੜਾ ਜਿਤਨਾ ਗਹਿਰਾ ਕਰਤਾਰ ਦੇ ਵਿੱਚ ਚਲਾ ਜਾਏ, ਉਤਨਾ ਹੀ ਸੁਖੀ ਹੋ ਜਾਏ। ਕਹਿੰਦੇ ਨੇ ਸੰਸਾਰ ਦੇ ਵਿੱਚ ਸੁੱਖ ਕੋਈ ਨਹੀਂ, ਨਿਰੰਕਾਰ ਦੇ ਵਿੱਚ ਦੁੱਖ ਵੀ ਕੋਈ ਨਹੀਂ। ਅਗਰ ਕੋਈ ਮਨੁੱਖ ਸੂਰਜ ਦੇ ਵਿੱਚ ਅੰਧੇਰਾ ਲੱਭਣ ਦੀ ਕੋਸ਼ਿਸ਼ ਕਰੇ, ਬਹੁਤ ਔਖੀ ਗੱਲ ਹੈ, ਨਹੀਂ ਲੱਭੇਗਾ। ਕਰਤਾਰ ਦੇ ਵਿੱਚ ਦੁੱਖ ਹੀ ਕੋਈ ਨਹੀਂ। ਤੇ ਮੈਂ ਇਤਨਾ ਅਰਜ਼ ਕਰ ਦਿਆਂ, ਕੋਈ ਬੰਦਾ ਮੱਸਿਆ ਦੀ ਰਾਤ ਨੂੰ ਸੂਰਜ ਵੇਖਣ ਦੀ ਕੋਸ਼ਿਸ਼ ਕਰੇ, ਲੰਬੀ ਚੌੜੀਆਂ ਦੂਰਬੀਨਾਂ ਵੀ ਲੈ ਆਵੇ ਬਈ ਸੂਰਜ ਵੇਖਣਾ ਹੈ, ਨਹੀਂ ਦਿਖਾਈ ਦੇਗਾ। ਇਹ ਬੰਦੇ ਕਿਤਨੇ ਵੀ ਖੋਜ ਕਰ ਲੈ, ਸੰਸਾਰ ਦੇ ਵਿੱਚ ਸੁੱਖ ਕੋਈ ਨਹੀਂ। ਔਰ ਤੂੰ ਕਿਤਨਾ ਵੀ ਬਗੌਰ ਮੁਤਾਲਾ ਕਰ ਲੈ, ਸੁੱਖ ਸਿਰਫ ਕਰਤਾਰ ਹੀ ਹੈ। ਜੋ ਬੰਦਾ ਸੰਸਾਰ ਦੇ ਵਿੱਚ ਜਿਤਨਾ ਗਹਿਰਾ ਚਲਾ ਜਾਂਦਾ ਹੈ, ਉਤਨਾ ਹੀ ਦੁਖੀ ਹੋ ਜਾਂਦਾ ਹੈ। ਜਦ ਵੀ ਕੋਈ ਦੁੱਖ ਦੀ ਗੱਲ ਕਰੇ, ਬਸ ਸੰਸਾਰ, ਇੰਨੀ ਮੈਂ ਅਰਜ਼ ਕਰਦਾ। ਜਦ ਵੀ ਕੋਈ ਪੀੜਾ ਦੀ ਗੱਲ ਕਰੇ, ਜਦ ਵੀ ਕੋਈ ਕਲੇਸ਼ ਦੀ ਗੱਲ ਕਰੇ, ਉਹ ਸੰਸਾਰ ਦੇ ਵਿੱਚ ਹੈ। ਦੁਖੀ ਦਾ ਮਤਲਬ ਹੀ ਸੰਸਾਰੀ, ਚਾਹੇ ਕਿਤਨਾ ਹੀ ਨਿਤਨੇਮੀ ਤੇ ਪ੍ਰੇਮੀ ਕਿਉਂ ਨਾ ਹੋਵੇ, ਸੰਸਾਰੀ ਹੈ। ਅਗਰ ਉਹ ਦੁੱਖ ਦੀ ਗੱਲ ਕਰਦਾ ਹੈ, ਅਗਰ ਉਹ ਦੁੱਖ ਦੇ ਵਿੱਚ ਜੀ ਰਿਹਾ ਹੈ, ਅਗਰ ਉਹ ਵਿਪਤਾ ਦੇ ਵਿੱਚ ਜੀ ਰਿਹਾ ਹੈ। ਕਈ ਬੰਦੇ ਕਹਿੰਦੇ ਨੇ, ਕੀ ਨਾਮ ਜਪੀਏ, ਮਾਹੌਲ ਹੀ ਐਸਾ ਹੈ, ਪਰਿਸਥਿਤੀ ਐਸੀ ਹੈ। ਇਹ ਸਭ ਬਹਾਨੇਬਾਜ਼ੀਆਂ ਨੇ। ਅਗਰ ਤੁਸੀਂ ਦੇਖੋ ਨਾ, ਪਰਿਸਥਿਤੀ, ਮਾਹੌਲ ਬੜੇ ਬੜੇ ਭਗਤਾਂ ਦਾ ਵੀ ਚੰਗਾ ਨਹੀਂ ਸੀ। ਹੁਣ ਪ੍ਰਹਿਲਾਦ ਦੀ ਜੀਵਨ ਕਥਾ ਪੜ੍ਹੋ, ਘਰ ਦਾ ਮਾਹੌਲ ਤੇ ਕੋਈ ਚੰਗਾ ਨਹੀਂ ਹੈ, ਆਲਾ ਦੁਆਲਾ ਤੇ ਚੰਗਾ ਨਹੀਂ ਹੈ, ਚਾਰੋਂ ਪਾਸੇ ਕੰਡੇ ਹੀ ਕੰਡੇ ਨੇ। ਪਰ ਇਹਨਾਂ ਬਹੁਤ ਸਾਰੇ ਕੰਡਿਆਂ ਦੇ ਵਿੱਚ ਜੋ ਪ੍ਰਹਿਲਾਦ ਨਾਮ ਦਾ ਇੱਕ ਫੁੱਲ ਖਿੜਿਆ ਹੈ, ਇਹ ਕਾਬਲੇ ਦਾਦ ਹੈ। ਇਹ ਤੇ ਬਹੁਤ ਵੱਡਾ ਸਬਕ ਦਿੰਦਾ ਹੈ। ਮਾਹੌਲ ਤੇ ਧਰੂ ਦਾ ਵੀ ਠੀਕ ਨਹੀਂ ਸੀ। ਮਾਂ ਹੀ ਘਰ ਦੀ ਵੈਰੀ ਬਣੀ ਹੋਈ ਹੈ, ਲੜਦੀ ਹੈ, ਝਗੜਦੀ ਹੈ, ਔਰ ਪਿਓ ਨਾਲ ਵੀ ਗੱਲ ਨਹੀਂ ਕਰਨ ਦਿੰਦੀ। ਮਤਰੇਈ ਮਾਂ ਸੀ, ਧੱਕੇ ਮਾਰ ਕੇ ਪਰੇ ਸੁੱਟਿਆ। ਮਾਹੌਲ ਧਰੂ ਭਗਤ ਦਾ ਵੀ ਠੀਕ ਨਹੀਂ ਹੈ। ਤੇ ਜੇ ਮੈਂ ਇਤਨੀ ਅਰਜ਼ ਕਰਾਂ, ਮਾਹੌਲ ਤੇ ਰਾਮ ਦਾ ਵੀ ਠੀਕ ਨਹੀਂ ਸੀ।
ਉੱਥੇ ਵੀ ਮਤਰੇਈ ਮਾਂ ਨੇ ਵਿਪਤਾ ਖੜ੍ਹੀ ਕਰ ਦਿੱਤੀ। ਫਿਰ 14 ਸਾਲ ਬਨ ਬਨ ਦੀਆਂ ਠੋਕਰਾਂ ਨੇ। ਦਿਨ ਇੱਕ ਹੈ ਤੇ ਇੱਕ ਇੱਕ ਦਿਨ ਦੇ ਵਿੱਚ ਵਿਪਤਾਵਾਂ ਅਨੰਤ ਪੈਦਾ ਹੁੰਦੀਆਂ ਨੇ। ਮਾਹੌਲ ਤੇ ਆਲੇ ਦੁਆਲੇ ਦਾ ਰਾਮ ਦਾ ਵੀ ਠੀਕ ਨਹੀਂ ਸੀ, ਮਾਹੌਲ ਤੇ ਕ੍ਰਿਸ਼ਨ ਦਾ ਵੀ ਠੀਕ ਨਹੀਂ। ਜਨਮ ਜੇਲ੍ਹ ਦੇ ਚ ਹੋਇਆ ਹੈ ਤੇ ਗਵਾਲਿਆਂ ਦੇ ਵਿੱਚ ਉਹ ਵੱਡੇ ਹੋਏ ਨੇ। ਗਵਾਲਿਆਂ ਦੇ ਵਿੱਚ, ਦੁੱਧ ਵੇਚਣ ਦਾ ਜੋ ਕੰਮ ਕਰਦੇ ਨੇ, ਗਵਾਲਿਆਂ ਵਿੱਚ ਆਪ ਦਾ ਪਾਲਣ ਪੋਸ਼ਣ ਹੋਇਆ ਹੈ, ਬੜੇ ਗਰੀਬ ਨਿਰਧਨ ਘਰਾਣੇ ਵਿੱਚ। ਮਾਹੌਲ ਤੇ ਕ੍ਰਿਸ਼ਨ ਦਾ ਵੀ ਠੀਕ ਨਹੀਂ। ਗੁਸਤਾਖੀ ਮਾਫ, ਮਾਹੌਲ ਆਲਾ ਦੁਆਲਾ ਵੇਖੋਗੇ ਤੇ ਗੁਰੂ ਅਰਜਨ ਦੇਵ ਜੀ ਦਾ ਵੀ ਠੀਕ ਨਹੀਂ।